ਜਹਾਜ਼ਾਂ ਦੇ ਵਿੱਚ ਸਫ਼ਰ ਕਰਨ ਵਾਲੇ ਲੋਕ ਇਸ ਖਬਰ ਵੱਲ ਧਿਆਨ ਨਾਲ ਗੌਰ ਕਰਨਾ, ਕਿਉਂਕਿ ਜੇਕਰ ਤੁਸੀਂ ਇੰਡੀਗੋ ਦੀ ਫਲਾਈਟ ਦੇ ਵਿੱਚ ਸਫ਼ਰ ਕਰਨ ਬਾਰੇ ਸੋਚ ਰਹੇ ਹੋ ਤੇ ਤੁਹਾਨੂੰ ਮੁਸ਼ਕਿਲ ਹੋ ਸਕਦੀ ਹੈ, ਕਿਉਂਕਿ ਇੰਡੀਗੋ ਦੀਆਂ 550 ਫਲਾਈਟਾਂ ਜਿਹੜੀਆਂ ਨੇ ਉਹ ਕੈਂਸਲ ਨੇ, ਰੱਦ ਕੀਤੀਆਂ ਗਈਆਂ ਨੇ, ਜਿਸ ਤੋਂ ਬਾਅਦ ਯਾਤਰੀਆਂ ਨੂੰ ਵੱਡੇ ਪੱਧਰ ਤੇ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤਾਂ ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਤੇ ਨਾਲ ਦੀ ਨਾਲ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਤੇਜ਼ੀ ਦੇ ਨਾਲ ਵਾਇਰਲ ਹੋਈ ਹੈ, ਜਿੱਥੇ ਕਿ ਸਫ਼ਰ ਕਰਨ ਵਾਲੇ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਵੀ ਕਰਨਾ ਪੈ ਰਿਹਾ ਹੈ। ਇਸ ਦੇ ਵਿਚਾਲੇ ਦੱਸ ਦਈਏ ਕਿ ਹੁਣ ਲਗਾਤਾਰ ਹੀ ਲਗਭਗ 550 ਘਰੇਲੂ ਅਤੇ ਅੰਤਰਰਾਸ਼ਟਰੀ ਉਡਾਨਾਂ ਨੂੰ ਰੱਦ ਕੀਤਾ ਗਿਆ ਹੈ। ਇੰਡੀਗੋ 'ਚ ਸੰਚਾਲਨ ਵਿਘਨ ਲਗਾਤਾਰ ਤੀਸਰੇ ਦਿਨ ਵੀ ਜਾਰੀ ਹੈ। ਇਸ ਵਜ੍ਹਾ ਨਾਲ ਹਜ਼ਾਰਾਂ ਯਾਤਰੀਆਂ ਨੂੰ ਭਾਰੀ ਪਰੇਸ਼ਾਨੀ ਝੇਲਣੀ ਪਈ ਹੈ। ਮਾਮਲੇ ਦੀ ਜਾਣਕਾਰੀ ਰੱਖਣ ਵਾਲੇ ਸੂਤਰਾਂ ਨੇ ਕਿਹਾ ਕਿ ਦੁਪਹਿਰ ਤੱਕ ਦਿੱਲੀ 'ਚ ਇੰਡੀਗੋ ਦੀਆਂ 172 ਤੋਂ ਵੱਧ ਤੇ ਮੁੰਬਈ ਦੇ ਵਿੱਚ 118, ਹੈਦਰਾਬਾਦ 'ਚ 70 ਤੇ ਬੰਗਲੁਰੂ 'ਚ ਲਗਭਗ 100 ਉਡਾਨਾਂ ਰੱਦ ਕੀਤੀਆਂ ਗਈਆਂ ਨੇ। ਹੋਰ ਹਵਾਈ ਅੱਡਿਆਂ ਤੇ ਵੀ ਉਡਾਨਾਂ ਰੱਦ ਹੋਣ ਅਤੇ ਦੇਰੀ ਨਾਲ ਰਵਾਨਾ ਹੋਣ ਦੀ ਗੱਲ ਸਾਹਮਣੇ ਆਈ ਹੈ। ਤੇ ਦੇਸ਼ ਦੇ 6 ਪ੍ਰਮੁੱਖ ਹਵਾਈ ਅੱਡੇ ਦਿੱਲੀ, ਮੁੰਬਈ, ਚੇਨਈ, ਕੋਲਕਾਤਾ, ਬੰਗਲੁਰੂ ਅਤੇ ਹੈਦਰਾਬਾਦ ਦੇ ਸਾਂਝੇ ਅੰਕੜਿਆਂ ਦੇ ਆਧਾਰ ਤੇ ਏਅਰਲਾਈਨਸ ਦਾ ਸਮੇਂ ਪਾਲਣਾ ਜਿਹੜਾ ਵਾ ਉਹ ਡਿੱਗ ਗਿਆ, 19.7% ਆ ਗਿਆ, ਜਦਕਿ 2 ਦਸੰਬਰ ਨੂੰ ਇਹ 35% ਸੀ। ਸਮੇਂ ਦੇ ਉਡਾਨਾਂ ਤੇ ਸੰਚਾਲਨ ਲਈ ਮਸ਼ਹੂਰ ਇੰਡੀਗੋ ਦੇ ਉਡਾਨ ਪ੍ਰਬੰਧ 'ਚ ਆਈ ਇੰਨੀ ਵੱਡੀ ਗਿਰਾਵਟ ਤੇ ਯਾਤਰੀਆਂ ਦੇ ਨਾਲ ਨਾਲ ਹਵਾਬਾਜ਼ੀ ਖੇਤਰ 'ਚ ਹਿੱਤ ਧਾਰਕ ਵੀ ਸਵਾਲ ਉੱਠ ਰਹੇ ਨੇ। ਤਾਂ ਸ਼ਹਿਰ ਹਵਾਜਾਈ ਦੇ ਡਾਇਰੈਕਟਰ ਨੇ ਉਡਾਨਾਂ 'ਚ ਹੋ ਰਹੀ ਭਾਰੀ ਦੇਰੀ ਤੇ ਰੱਦ ਹੋਣ ਨੂੰ ਗੰਭੀਰਤਾ ਦੇ ਨਾਲ ਲੈਂਦੇ ਹੋਏ ਏਅਰਲਾਈਨਸ ਤੋਂ ਵਿਸਥਾਰਤ ਸਪਸ਼ਟੀਕਰਨ ਮੰਗਿਆ। ਤੇ ਇਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਜਿਹੜੇ ਲੋਕ ਸੀਗੇ ਏਅਰਪੋਰਟ ਤੇ ਖੱਜਲ ਖਵਾਰ ਹੋਏ, ਉਹਨਾਂ ਦੇ ਵੱਲੋਂ ਵੀ ਵੱਡੇ ਪੱਧਰ ਦਾ ਹੰਗਾਮਾ ਕੀਤਾ ਗਿਆ। ਵੀਡੀਓ ਇੱਕ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਹੈ, ਜਿੱਥੇ ਲੋਕਾਂ ਦਾ ਕਹਿਣਾ ਹੈ ਕਿ ਅਸੀਂ ਇੰਨੇ ਘੰਟੇ ਉੱਥੇ ਖੜੇ ਹੋਏ ਹਾਂ, ਤਾਂ ਜਿਸ ਤੋਂ ਬਾਅਦ ਸਾਨੂੰ ਫਿਰ ਵੀ ਕਿਸੇ ਤਰੀਕੇ ਦੇ ਨਾਲ ਗਾਈਡ ਨਹੀਂ ਕੀਤਾ ਜਾ ਰਿਹਾ। ਹਾਲਾਂਕਿ ਲੋਕਾਂ ਨੇ ਦੋਸ਼ ਲਗਾ ਦਿੱਤੇ ਕਿ ਸਾਨੂੰ ਡਿਨਰ ਦੇਣ ਦੇ ਬਹਾਨੇ ਸਾਨੂੰ ਜੋ ਹੈ ਏਅਰਪੋਰਟ ਤੋਂ ਬਾਹਰ ਕੱਢ ਦਿੱਤਾ ਗਿਆ। ਤਾਂ ਬਹੁਤ ਵੱਡੀ ਪਲੈਨਿੰਗ ਜਿਹੜੀ ਆ ਕੀਤੀ ਜਾ ਰਹੀ ਹੈ। ਤੇ ਇਸੇ ਹੀ ਚੱਲਦੇ ਇੰਡੀਗੋ ਹਾਲ ਹੀ ਦਿਨਾਂ 'ਚ ਚਾਲਕ ਦਲ ਦੀ ਭਾਰੀ ਕਿੱਲਤ ਦਾ ਸਾਹਮਣਾ ਕਰਨਾ ਪੈ ਰਿਹਾ। ਦਰਅਸਲ ਉਡਾਨ ਡਿਊਟੀ ਦੀ ਹੱਦ ਤੈਅ ਕਰਨ ਵਾਲੇ ਨਵੇਂ ਜਿਹੜੇ FDTL ਨਿਯਮ ਲਾਗੂ ਹੋਣ ਤੋਂ ਬਾਅਦ ਹੀ ਏਅਰਲਾਈਨਸ ਚਾਲਕ ਦਲ ਦੀ ਕਮੀ ਦਾ ਸਾਹਮਣਾ ਕਰ ਰਹੇ ਨੇ। ਨਵੇਂ ਨਿਯਮਾਂ ਤਹਿਤ ਪਾਇਲਟ ਲਈ ਹਫ਼ਤਾਵਾਰੀ ਆਰਾਮ ਸਮਾਂ ਵਧਾਇਆ ਗਿਆ ਤੇ ਰਾਤ ਵੇਲੇ ਲੈਂਡਿੰਗ ਦੀ ਗਿਣਤੀ ਸੀਮਤ ਕੀਤੀ ਗਈ ਹੈ, ਤਾਂ ਜੋ ਉਡਾਨ ਸੁਰੱਖਿਆ ਨੂੰ ਮਜ਼ਬੂਤ ਕੀਤਾ ਜਾਵੇ। ਤਾਂ ਇਸੇ ਹੀ ਚੱਲਦੇ ਹੁਣ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਫਲਾਈਟਾਂ ਕੈਂਸਲ ਹੋ ਰਹੀਆਂ ਨੇ, ਤਾਂ ਜਿਸ ਤੋਂ ਬਾਅਦ ਲੋਕਾਂ ਨੂੰ, ਯਾਤਰੀਆਂ ਨੂੰ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਤੇ ਗੁੱਸੇ ਦੇ ਵਿੱਚ ਲੋਕ ਜਿਹੜੇ ਨੇ ਉੱਥੇ ਏਅਰਪੋਰਟ ਤੇ ਹੰਗਾਮਾ ਕਰਦੇ ਹੋਏ ਵੀ ਨਜ਼ਰ ਆ ਰਹੇ ਨੇ। ਆ ਵੀਡੀਓ ਨੂੰ ਤੁਸੀਂ ਜ਼ਰਾ ਗੌਰ ਨਾਲ ਦੇਖ ਸਕਦੇ ਹੋ।
जवाब देना, 3 बजे से जवाब पूछ रहे तेरे को। इधर आना, इधर आना, इधर आना, इधर आना, इधर आना, जवाब देना, जवाब दे।
Where is my fucking flight? 6722, 9 बजे उठने वाला था।
जवाब दीजिए।
मैं 2 बजे से इधर हूँ, मैं 2 बजे से पूछ रहा हूँ। देखो, जवाब है। मुंह खोल, मुंह खोल, मुंह खोल, मुंह खोल।
6 7 क्यों नहीं किया अब तक?
मुंह खोल।
ये कैंसिल है।
मुंह खोल, मुंह खोल, मुंह खोल, मुंह खोल। भाई।
क्या ये हाथ पे हाथ रख के कैसे बैठ सकते हो?
अरे जवाब दे ना। अबे जवाब दे।
जवाब
अबे जवाब दे।